ਸਾਡੇ ਕੈਮਰੇ 'ਚ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਆਗੂ ਨੂੰ ਪੁਲਿਸ ਨੇ ਘਰੇ ਹੀ ਰੋਕਿਆ ਹੋਇਆ, ਘਰੇ ਹੀ ਘੇਰਿਆ ਹੋਇਆ। ਬਾਈ ਜੀ, ਕਿਉਂ ਰਾਤ ਦਾ ਪੁਲਿਸ ਨੇ ਤੁਹਾਨੂੰ ਘਰੇ ਆ ਕੇ ਰੋਕਿਆ ਹੋਇਆ, ਇੱਕ ਤਰ੍ਹਾਂ ਨਾਲ ਘੇਰਿਆ ਹੋਇਆ, ਕਾਰਨ ਕੀ ਹੈ?
ਕਾਰਨ ਇਹ ਹੈ ਕਿ ਚੋਰਾਂ ਤੇ ਲਟੇਰਿਆਂ ਦੀ ਸਰਕਾਰ ਨੂੰ ਇਸ ਚੀਜ਼ ਤੋਂ ਡਰ ਲੱਗਣ ਲੱਗ ਪਿਆ ਕਿ ਪੰਜਾਬ ਦੇ ਲੋਕ ਜਦੋਂ ਸਾਨੂੰ ਸਵਾਲ ਪੁੱਛਣਗੇ ਕਿ ਜਿਹੜੇ ਮੂੰਹ ਨਾਲ ਮੁੱਖ ਮੰਤਰੀ ਆਪ ਕਹਿੰਦਾ ਰਿਹਾ ਕਿ ਰਾਜਨੀਤਿਕ ਲੋਕਾਂ ਤੋਂ ਲੋਕ ਸਵਾਲ ਪੁੱਛਣ ਕਿ ਤੁਸੀਂ ਵਿਕਾਸ ਆ ਜਿਹੜਾ ਕਿਹੜਾ ਕੀਤਾ, ਅੱਜ ਉਹ ਵਿਕਾਸ ਆ ਜਿਹੜਾ ਅਸੀਂ ਕੀ ਦਿਖਾਵਾਂਗੇ, ਸਾਢੇ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਕਿਹੜਾ ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਂਦਾ। ਇਸ ਕਰਕੇ ਮੈਨੂੰ ਘਰ ਦੇ ਵਿੱਚ ਡੱਕਿਆ ਕਿ ਉੱਥੇ ਇਹਨਾਂ ਨੇ ਆਪਦਾ ਝੂਠੀਆਂ ਫਲਾਵਾਂ ਜਿਹੜੀਆਂ ਪਿੰਡ ਦਾਰਾਪੁਰ ਦੇ ਵਿੱਚ ਫੈਲਾਉਣੀਆਂ, ਝੂਠਾ ਵਿਕਾਸ ਆ ਜਿਹੜਾ ਇਹਨਾਂ ਨੇ ਉੱਥੇ ਲੋਕਾਂ ਨੂੰ ਦਿਖਾਉਣਾ, ਜਿਹੜੇ ਵਿਕਾਊ ਮੀਡੀਆ, ਉਹ ਮੀਡੀਆ ਨੇ ਇਹਨਾਂ ਦਾ ਝੂਠਾ ਵਿਕਾਸ ਆ ਜਿਹੜਾ ਉੱਥੋਂ ਚਲਾਉਣਾ, ਇਸ ਕਰਕੇ ਮੈਨੂੰ ਘਰ ਦੇ ਵਿੱਚ ਡਿਟੇਨ ਕੀਤਾ ਗਿਆ।
ਜੀ, ਤੁਸੀਂ ਦੇਖ ਸਕਦੇ ਹੋ ਕਿ ਇਹ ਕਿਸਾਨ ਆਗੂ ਹੈ, ਕਿਰਤੀ ਕਿਸਾਨ ਯੂਨੀਅਨ ਦਾ ਆਗੂ ਹੈ। ਇਹਨੂੰ ਘਰ ਦੇ ਵਿੱਚ ਹੀ ਪੁਲਿਸ ਨੇ ਰੋਕਿਆ ਹੋਇਆ, ਘੇਰਿਆ ਹੋਇਆ ਰਾਤ ਦਸ ਗਿਆਰਾਂ ਵਜੇ ਤੋਂ ਲੈ ਕੇ, ਕਿਉਂਕਿ ਮੋਗਾ ਜ਼ਿਲ੍ਹੇ ਦੇ ਇਹਨਾਂ ਦੇ ਦਾਰਾਪੁਰ ਪਿੰਡ ਦੇ ਵਿੱਚ ਆਉਣਾ ਸੀ ਪੰਜਾਬ ਸਰਕਾਰ ਦੇ ਮੰਤਰੀਆਂ ਨੇ ਤੇ ਆਗੂਆਂ ਨੇ। ਇਹਨਾਂ ਦਾ ਐਲਾਨ ਸੀ ਕਿ ਅਸੀਂ ਕੋਈ ਖੌਰੂ ਨਹੀਂ ਪਾਉਣਾ, ਪਰ ਅਸੀਂ ਸਵਾਲ ਪੁੱਛਾਂਗੇ ਜਿਹੜੇ ਸਵਾਲ ਬਣਦੇ ਨੇ। ਤਾਂ ਉਸ ਤੋਂ ਬਾਅਦ ਇਹ ਕਹਿੰਦੇ ਨੇ ਕਿ ਸਵਾਲਾਂ ਤੋਂ ਡਰਦਿਆਂ, ਸਵਾਲਾਂ ਨੂੰ ਰੋਕਣ ਦੇ ਲਈ ਸਾਡੇ ਘਰੇ ਪੁਲਿਸ ਭੇਜ ਕੇ ਤੇ ਰਾਤ ਦਾ ਮੈਨੂੰ ਘੇਰਿਆ ਹੋਇਆ, ਮੈਨੂੰ ਘਰੋਂ ਨਹੀਂ ਬਾਹਰ ਨਿਕਲਣ ਦਿੱਤਾ ਜਾ ਰਿਹਾ। ਜੇ ਮੈਂ ਖੇਤ ਪੱਠੇ ਵੱਢਣ ਜਾਂਦਾ ਤਾਂ ਇਹ ਕਹਿੰਦੇ ਪੁਲਿਸ ਮੇਰੇ ਨਾਲ ਜਾਂਦੀ ਹੈ, ਬਾਥਰੂਮ ਕਰਨ ਜਾਂਦਾ ਜਾਂ ਕਿਤੇ ਵੀ ਬਾਹਰ ਨਿਕਲਦਾ ਤਾਂ ਨਿਗਾਹ ਰੱਖੀ ਜਾਂਦੀ ਹੈ। ਭਗਵੰਤ ਮਾਨ ਸਰਕਾਰ ਇਹ ਕਿਹਾ ਕਰਦੀ ਸੀ, ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਵੋਟਾਂ ਤੋਂ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਕਿ ਸਰਕਾਰਾਂ ਨੂੰ ਸਵਾਲ ਪੁੱਛਿਆ ਕਰੋ, ਲੀਡਰਾਂ ਨੂੰ ਸਵਾਲ ਪੁੱਛਿਆ ਕਰੋ, ਤੇ ਅੱਜ ਕੀ ਉਹ ਸਵਾਲ ਬਹੁਤ ਵੱਡੇ ਹਥਿਆਰਾਂ ਨਾਲੋਂ ਵੀ ਵੱਡੇ ਲੱਗਣ ਲੱਗੇ ਨੇ? ਇਹ ਸਵਾਲ ਇਹਨਾਂ ਦਾ ਹੈ, ਇਹ ਪੁੱਛ ਰਹੇ ਨੇ। ਪੁਲਿਸ ਅਧਿਕਾਰੀ ਇੱਥੇ ਮੌਜੂਦ ਨੇ। ਬਾਈ ਜੀ, ਤੁਸੀਂ ਰਾਤ ਦਾ ਇਹਨਾਂ ਨੂੰ ਇੱਥੇ ਰੋਕਿਆ ਹੋਇਆ, ਕੀ ਹੁਕਮ ਨੇ ਜੀ ਸਰਕਾਰ ਦੇ?
ਕੋਈ sir, law and order duty ਦੇ ਸੰਬੰਧ 'ਚ ਹੀ ਰੁਕਿਆ, ਹੋਰ ਕੋਈ ਗੱਲ ਨਹੀਂ।
ਪਰ ਇਹਨਾਂ ਨੇ ਤਾਂ ਇਹ ਕਹਿੰਦੇ ਇਕੱਲੇ ਅਸੀਂ ਸਵਾਲ ਹੀ ਪੁੱਛਣੇ ਸੀ ਮੰਤਰੀ ਜਿਹੜੇ ਆ ਆਮ ਆਦਮੀ ਪਾਰਟੀ ਦੇ।
ਚਲੋ ਜੋ ਵੀ ਇਹ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ 'ਚ ਜਿਹੜਾ ਇਹ ਕਾਰਵਾਈ ਹੋਈ ਹੈ ਵੀ ਜਿਹੜਾ ਵਿਘਨ ਨਾ ਪਵੇ ਕੋਈ ਵੀ ਕਿਸੇ ਕੰਮ 'ਚ।
ਇਹਨਾਂ ਤੇ ਕੋਈ ਅ, ਪਰਚਾ ਕੇਸ ਵੀ ਹੈ ਕੋਈ?
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਜਾਣਕਾਰੀ।
ਅੱਛਾ, ਤੁਸੀਂ ਸਿਰਫ ਇਹਨੂੰ ਘਰੇ ਰੋਕਣ ਵਾਸਤੇ ਆਏ ਕਿ ਸਵਾਲ ਨਾ ਪੁੱਛ ਸਕੇ?
ਲਾ ਲਾ ਨਹੀਂ, ਸਵਾਲਾਂ ਦਾ ਨਹੀਂ ਮੈਨੂੰ ਮਤਲਬ, ਸਭਾ ਲਾਅ ਐਂਡ ਡਿਊਟੀ ਦੇ ਸੰਬੰਧ 'ਚ ਅਸੀਂ ਤਾਂ ਆਏ ਹਾਂ ਵੀ ਕੋਈ ਵਿਘਨ ਨਾ ਪਏ ਡਿਊਟੀ ਦੇ ਵਿੱਚ।
ਠੀਕ ਹੈ ਜੀ। ਇੱਥੇ ਅ, ਜਿਹੜੇ ਅ, ਅੱਜ ਪ੍ਰੋਗਰਾਮ ਸੀ, ਉਹ ਕਾਹਦਾ ਪ੍ਰੋਗਰਾਮ ਸੀ ਜਿੱਥੇ ਮੰਤਰੀਆਂ ਨੇ ਜਾਂ ਪੰਜਾਬ ਸਰਕਾਰ ਨੇ ਇੱਥੇ ਪ੍ਰੋਗਰਾਮ ਰੱਖਿਆ ਜੀ?
ਉਦਘਾਟਨ ਹੀ ਹੈ ਪੁਲ ਦਾ।
ਅੱਛਾ, ਤੇ ਕਿਹਨੇ ਆਉਣਾ ਸੀਗਾ ਸਰ ਉੱਥੇ?
ਦੱਸ ਹੀ ਦਿੱਤਾ ਤੁਹਾਨੂੰ ਇਹਨਾਂ ਮਨਜੀਤ ਸੋ ਸਿਸੋਦੀਆ ਸਾਹਿਬ ਨੇ ਆਉਣਾ ਹੈ।
ਨਹੀਂ, ਫਿਰ ਵੀ ਤੁਹਾਡੇ ਧਿਆਨ ਚ ਹੋਣੇ। ਮਤਲਬ ਜਿਹੜੇ ਪੰਜਾਬ ਸਰਕਾਰ ਦੇ ਦਿੱਲੀ ਦੇ ਅ, ਸਾਬਕਾ ਮੁੱਖ ਮੰਤਰੀ ਮਨੀਸ਼ ਸਿਸੋਦੀਆ।
ਹਾਂਜੀ ਹਾਂਜੀ।
ਠੀਕ ਹੈ।
ਕਿ ਇਹ ਬੰਦਾ ਆ ਕੇ ਉੱਥੇ ਰੌਲਾ ਨਾ ਪਾ ਸਕੇ, ਸਾਨੂੰ ਸਵਾਲ ਨਾ ਪੁੱਛ ਸਕੇ ਕਿ ਤੁਸੀਂ ਕੀ ਵਿਕਾਸ ਕੀਤਾ। ਇਸ ਕਰਕੇ ਰਾਤ ਦੇ ਦਸ ਵਜੇ ਤੋਂ ਲੈ ਕੇ ਹੁਣ ਤੱਕ ਮੈਂ ਘਰ ਦੇ ਵਿੱਚ ਜਿਹੜਾ ਪੁਲਿਸ ਨੇ ਬੰਦ ਕੀਤਾ ਹੋਇਆ।
ਪਰ ਜਿਵੇਂ ਤੁਹਾਨੂੰ ਇਹ ਪੁਲਿਸ ਤੁਹਾਡੇ ਘਰ ਦੇ ਵਿੱਚ ਬੈਠੀ ਹੈ, ਅੱਜ ਸਰਕਾਰ ਦਾ ਕੀ ਪ੍ਰੋਗਰਾਮ ਸੀ, ਕਿੱਥੇ ਕਿਹਨੇ ਆਉਣਾ ਸੀ ਜਿਸ ਕਰਕੇ ਤੁਹਾਨੂੰ ਘਰ ਦੇ ਵਿੱਚ ਰੋਕਿਆ?
ਪ੍ਰੋਗਰਾਮ ਤੇ ਵੀ ਬੜਾ ਹਾਸੋਹੀਣਾ ਆਪਾਂ ਗੱਲ ਕਰ ਸਕਦੇ ਹਾਂ ਕਿ ਬੜੀ ਘਟੀਆ ਸੋਚ ਤੇ ਹਾਸੋਹੀਣੀ ਆ ਤੇ ਪੰਜਾਬ ਦੇ ਪੈਸੇ ਦੀ ਬਰਬਾਦੀ ਲਈ ਆ ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ ਗਿਆ। ਪਿੰਡ ਦਾਰਾਪੁਰ ਦੇ ਵਿੱਚ ਸਕੂਲ ਦੇ ਮੂਹਰੇ ਇੱਕ ਪੁਲ ਬਣਾਇਆ ਗਿਆ ਲੋਹੇ ਦਾ, ਬੱਚੇ ਇਧਰਲੇ ਪਾਸੋਂ ਉਧਰਲੇ ਪਾਸੇ ਜਾ ਕੇ ਸੜਕ ਪਾਰ ਕਰ ਸਕਣ। ਕੋਈ ਵੱਡਾ ਬ੍ਰਿਜ ਨਹੀਂ ਬਣਾਇਆ ਗਿਆ ਕਿ ਜਿਹਦੇ ਉੱਤੇ ਕਰੋੜਾਂ ਰੁਪਏ ਦਾ ਬਜਟ ਲੱਗਿਆ ਹੋਵੇ ਤੇ ਸਰਕਾਰ ਉਹਦੀ ਮਸ਼ਹੂਰੀ ਕਰਨ ਵਾਸਤੇ ਜੰਤਰ ਆਪਦਾ ਮੰਤਰ ਪੂਰਾ ਲਾ ਦੇਵੇ ਕਿ ਲੋਕਾਂ ਨੂੰ ਦੱਸੇ ਕਿ ਕਿੱਡਾ ਵੱਡਾ ਵਿਕਾਸ ਆ ਜਿਹੜਾ ਅਸੀਂ ਕਰਨ ਲੱਗੇ ਆ। ਪੱਚੀ ਤੋਂ ਤੀਹ ਲੱਖ ਰੁਪਏ ਦਾ ਪ੍ਰੋਜੈਕਟ ਆ ਜਿਹਦੇ ਲਈ ਅੱਜ ਇਹਨਾਂ ਨੇ ਪੂਰਾ ਆਪਦਾ ਪੰਜਾਬ ਦਾ ਪੰਜਾਬ ਪੁਲਿਸ ਜਿਹੜਾ ਇਹਨਾਂ ਦਾ ਤਾਣਾ ਬਾਣਾ ਪੂਰਾ ਰਾਤ ਦਾ ਇੱਥੇ ਝੋਕਿਆ ਹੋਇਆ, ਲੋਕਾਂ ਨੂੰ ਇਹ ਦਿਖਾਉਣ ਵਾਸਤੇ ਕਿ ਅਸੀਂ ਇੱਕ ਪੁਲ ਬਣਾਇਆ, ਪੁਲ ਬਣਾਇਆ ਬੱਚਿਆਂ ਦੇ ਸੜਕ ਪਾਰ ਕਰਨ ਵਾਸਤੇ। ਸੋ ਇੱਥੋਂ ਸਾਨੂੰ ਸਮਝ ਲੈਣਾ ਚਾਹੀਦਾ ਕਿ ਸਰਕਾਰ ਦੀ ਆ ਜਿਹੜੀ ਪਾਲਿਸੀ ਕਿੱਡੀ ਘਟੀਆ ਪਾਲਿਸੀ ਆ। ਪੱਚੀ ਤੀਹ ਲੱਖ ਰੁਪਏ ਦਾ ਪ੍ਰੋਜੈਕਟ ਲਾਇਆ, ਉਹਦੇ ਉੱਤੇ ਉਦੋਂ ਦੁੱਗਣਾ ਜਿਹੜਾ ਖਰਚਾ ਕਰ ਦਿੱਤਾ। ਖਰਚਾ ਕਿਵੇਂ ਕੀਤਾ? ਕਿੰਨੀ ਪੁਲਿਸ ਫੋਰਸ ਆ ਜਿਹੜੀ ਪੂਰੇ ਪੰਜਾਬ ਦੇ ਵਿੱਚੋਂ ਮੰਗਾਈ ਗਈ। ਇੱਕ ਮੁਲਾਜ਼ਮ ਦੀ ਤੁਸੀਂ ਦੋ ਹਜ਼ਾਰ ਰੁਪਈਆ, ਸੱਠ ਹਜ਼ਾਰ ਰੁਪਈਆ ਐਵਰੇਜ ਆ ਇੱਕ ਮੁਲਾਜ਼ਮ ਦੀ ਮਹੀਨੇ ਦੀ ਤਨਖਾਹ। ਇੱਕ ਮੁਲਾਜ਼ਮ ਦੀ ਤੁਸੀਂ ਦੋ ਹਜ਼ਾਰ ਰੁਪਈਆ ਤਨਖਾਹ ਲਾ ਲਓ, ਜੇ ਤੇ ਹਜ਼ਾਰ ਮੁਲਾਜ਼ਮ ਹੀ ਲਾਇਆ ਹੋਇਆ ਤੇ ਵੀਹ ਲੱਖ ਰੁਪਈਆ ਹਜ਼ਾਰ ਮੁਲਾਜ਼ਮ ਦਾ ਤਨਖਾਹ ਤਨਖਾਹ ਦਾ ਬਣਦਾ। ਉਸ ਤੋਂ ਅੱਗੇ ਆ ਜਾਓ, ਜਿਹੜੇ ਇਹਨਾਂ ਦੇ ਮੰਤਰੀ ਆਏ ਆ, ਐਮਐਲਏ ਆਏ ਆ, ਉਹਨਾਂ ਦੀ ਤਨਖਾਹ ਜੋੜ ਕੇ ਵੇਖ ਲਓ ਕਿੰਨੀ ਬਣਦੀ ਆ। ਉਸ ਤੋਂ ਬਾਅਦ ਸਰਕਾਰ ਦਾ ਡੀਜ਼ਲ ਤੇ ਪੈਟਰੋਲ ਜਿਹੜਾ ਇੱਕ ਮਸ਼ਹੂਰੀ ਦੇਣ ਵਾਸਤੇ ਨਿੱਕੇ ਜਿਹੇ ਬ੍ਰਿਜ ਦੀ ਇਹ ਦੇਣ ਵਾਸਤੇ ਉਹ ਲੱਖਾਂ ਰੁਪਈਆਂ ਦਾ ਜਿਹੜਾ ਪੈਟਰੋਲ ਡੀਜ਼ਲ ਤੇ ਪੰਜਾਬ ਪੁਲਿਸ ਨੂੰ ਆ ਜਿਹੜਾ ਬਿਨਾਂ ਗੱਲ ਤੋਂ। ਪੰਜਾਬ ਪੁਲਿਸ ਦਾ ਇਹ ਕੰਮ ਆ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਡਿਟੇਨ ਕਰਨਾ। ਪੰਜਾਬ ਪੁਲਿਸ ਦਾ ਇਹ ਕੰਮ ਆ ਕਿ ਲੋਕਾਂ ਨੂੰ ਨਜਾਇਜ਼ ਧੱਕੇ ਨਾਲ ਚੱਕ ਕੇ ਕਰੰਟ ਲਾ ਕੇ ਜਿਵੇਂ ਨਰਿੰਦਰਦੀਪ ਵਰਗਿਆਂ ਨੂੰ ਮਾਰਿਆ। ਇਹ ਕੰਮ ਨਹੀਂ ਸੀ ਪੰਜਾਬ ਪੁਲਿਸ ਦਾ। ਪੰਜਾਬ ਪੁਲਿਸ ਤੋਂ ਸਰਕਾਰ ਆ ਜਿਹੜੀ ਧੱਕੇ ਨਾਲ ਇਹ ਕੰਮ ਕਰਾ ਰਹੀ ਆ ਕਿ ਇਹ ਕੰਮ ਤੁਹਾਨੂੰ ਕਰਨਾ ਪੈਣਾ, ਨਹੀਂ ਤੁਸੀਂ ਨੌਕਰੀ ਤੋਂ ਹੱਥ ਧੋ ਕੇ ਬੈਠੋਗੇ।
ਅੱਜ ਕਿਹੜੇ ਮੰਤਰੀਆਂ ਨੇ ਇੱਥੇ ਆਉਣਾ ਸੀ ਜਿਨ੍ਹਾਂ ਨੂੰ ਤੁਸੀਂ ਸਵਾਲ ਪੁੱਛਣੇ ਸੀ ਤੇ ਜਿਹੜੇ ਸਵਾਲਾਂ ਤੋਂ ਤੁਸੀਂ ਕਹਿੰਦੇ ਡਰਦਿਆਂ ਹੋਇਆਂ ਤੁਹਾਨੂੰ ਪੁਲਿਸ ਨੇ ਆ ਕੇ ਘਰ ਦੇ ਵਿੱਚ ਹੀ ਰੋਕਿਆ ਹੋਇਆ, ਘੇਰਿਆ ਹੋਇਆ?
ਅੱਜ ਤੇ ਉਹ ਬੰਦੇ ਨੇ ਆਉਣਾ ਸੀ ਜਿਹਦਾ ਪੰਜਾਬ ਦੇ ਨਾਲ ਲੱਲਾ ਨਾ ਖੱਖਾ। ਜਿਹੜਾ ਮਨੀਸ਼ ਸਿਸੋਦੀਆ, ਜਿਹੜਾ ਦਿੱਲੀ ਦਾ ਚੋਰ ਤੇ ਕਰਪਟ ਆ, ਜਿਹਦੇ ਉੱਤੇ ਦਿੱਲੀ ਦੇ ਵਿੱਚ ਸ਼ਰਾਬ ਘੁਟਾਲੇ ਦੇ ਵਿੱਚ ਪਰਚਾ ਪਿਆ ਹੋਇਆ ਤੇ ਕਰੋੜਾਂ ਰੁਪਈਆਂ ਦਾ ਸ਼ਰਾਬ ਘਟਾਲਾ ਜਿਹੜੇ ਮੰਤਰੀ ਨੇ ਕੀਤਾ, ਉਹ ਅੱਜ ਸਾਡੇ ਪੰਜਾਬ ਨੂੰ ਸੇਧ ਦੇਣ ਵਾਸਤੇ ਆ ਰਿਹਾ।
ਕਿਹੜਾ ਮੰਤਰੀ ਆ, ਉਹਦਾ ਨਾਂ ਕੀ ਹੈ?
ਅੱਜ ਸਾਡੇ ਪੰਜਾਬ ਦੇ ਵਿੱਚ ਉਹ ਉਦਘਾਟਨ ਕਰਨ ਵਾਸਤੇ ਆ ਰਿਹਾ। ਉਹਦੇ ਲਈ ਐਡੀ ਵੱਡੀ ਪੁਲਿਸ ਦੀ ਪੁਲਿਸ ਐਡੇ ਵੱਡੇ ਪੱਧਰ ਤੇ ਲੈ ਕੇ ਆਂਦੀ ਕਿ ਉਹਨੂੰ ਕਿਸੇ ਤਰ੍ਹਾਂ ਦਾ ਹਮਕੋ ਤੁਮਕੋ ਨਾ ਹੋਵੇ, ਕਿਉਂਕਿ ਚੋਰਾਂ ਨੂੰ ਹਮੇਸ਼ਾ ਡਰ ਹੁੰਦਾ। ਜੇ ਜਿੰਨਾ ਅੱਜ ਇਹਨਾਂ ਨੇ ਜਿਵੇਂ ਸਾਡੇ ਵਰਗੇ ਲੋਕ ਆਵਾਜ਼ ਬੁਲੰਦ ਕਰਦੇ ਆ, ਜਿਵੇਂ ਉਹਨਾਂ ਤੇ ਚੱਪੇ ਚੱਪੇ ਤੇ ਨਿਗਾਹ ਰੱਖੀ ਜਾਂਦੀ ਆ। ਮੈਂ ਖੇਤ ਦੇ ਵਿੱਚ ਪੱਠੇ ਵੱਢਣ ਗਿਆ, ਪੁਲਿਸ ਮੇਰੇ ਸਿਰ ਤੇ ਉੱਤੇ ਖੜੀ। ਮੈਂ ਖੇਤ ਪਾਣੀ ਬਦਲਣ ਗਿਆ, ਪੁਲਿਸ ਮੁਲਾਜ਼ਮ ਮੇਰੇ ਨਾਲ ਗਿਆ। ਜਿਵੇਂ ਇਹ ਚੱਪੇ ਚੱਪੇ ਤੇ ਸਾਡੇ ਤੇ ਨਿਗਾਹ ਰੱਖਦੇ ਆ, ਜੇ ਕਿਤੇ ਐ ਚੱਪੇ ਚੱਪੇ ਤੇ ਜਿਹੜੇ ਚਿੱਟਾ ਵੇਚਣ ਵਾਲੇ ਆ ਉਹਨਾਂ ਉੱਤੇ ਰੱਖੀ ਹੁੰਦੀ ਤਾਂ ਚਿੱਟਾ ਖਤਮ ਹੋ ਜਾਣਾ ਸੀ। ਜੇ ਐ ਚੱਪੇ ਚੱਪੇ ਤੇ ਸਕੂਲ ਦੇ ਉੱਤੇ ਨਿਗਾਹ ਰੱਖੀ ਜਾਂਦੀ ਤੇ ਸਕੂਲਾਂ ਦੇ ਵਿੱਚ ਕ੍ਰਾਂਤੀ ਆ ਜਾਣੀ ਸੀ, ਟੀਚਰ ਪੂਰੇ ਕੀਤੇ ਹੁੰਦੇ, ਪ੍ਰਿੰਸੀਪਲ ਪੂਰੇ ਕੀਤੇ ਹੁੰਦੇ ਤੇ ਬੱਚਿਆਂ ਦਾ ਭਵਿੱਖ ਬਣ ਜਾਣਾ ਸੀ। ਜੇ ਚੱਪੇ ਚੱਪੇ ਤੇ ਜਿਵੇਂ ਸਾਡੇ ਤੇ ਨਿਗਾਹ ਰੱਖੀ ਜਾਂਦੀ ਆ, ਸਰਕਾਰੀ ਹਸਪਤਾਲਾਂ ਤੇ ਚੱਪੇ ਚੱਪੇ ਤੇ ਨਿਗਾਹ ਰੱਖਿਆ ਰੱਖਿਆ ਜਾਂਦੀ ਤੇ ਉੱਥੇ ਸਰਕਾਰੀ ਹਸਪਤਾਲਾਂ ਦੇ ਵਿੱਚ ਵਧੀਆ ਇਲਾਜ ਹੋਣਾ ਸੀ ਤੇ ਲੋਕ ਸਿਹਤਮੰਦ ਹੋਣੇ ਸੀ। ਇਸ ਕਰਕੇ ਇਹ ਮੁੱਖ ਮੰਤਰੀ ਜਿਹੜਾ ਡਰਾਮੇਬਾਜ਼ ਮੁੱਖ ਮੰਤਰੀ ਆ ਤੇ ਜਿਹੜੀ ਦਿੱਲੀ ਦੀ ਜੁੰਡਲੀ ਆ ਆ ਕੇ ਪੰਜਾਬ ਦੇ ਉੱਤੇ ਕਬਜ਼ਾ ਕਰਨ ਲੱਗੀ ਹੋਈ ਆ, ਇਸ ਜੁੰਡਲੀ ਨੂੰ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਸਮਝ ਚੁੱਕੇ ਆ ਕਿ ਲੁੱਟਣ ਵਾਸਤੇ ਲਟੇਰੇ ਆ। ਜਿਵੇਂ ਪਹਿਲਾਂ ਧਾੜਵੀ ਆਉਂਦੇ ਹੁੰਦੇ ਸੀ, ਮੁਗਲ ਸਾਨੂੰ ਲੁੱਟ ਕੇ ਲੈ ਕੇ ਜਾਂਦੇ ਸੀ, ਉਸੇ ਤਰ੍ਹਾਂ ਇਹ ਦਿੱਲੀ ਵਾਲੇ ਲਟੇਰੇ ਆ ਜਿਹੜਾ ਪੰਜਾਬ ਨੂੰ ਲੁੱਟ ਕੇ ਦਿੱਲੀ ਦੇ ਵਿੱਚ ਲਿਜਾਣ ਦੇ ਲਈ ਆਏ ਆ। ਪਰ ਇਹਨਾਂ ਦਾ ਡੇਢ ਕੁ ਸਾਲ ਰਹਿ ਗਿਆ। ਡੇਢ ਸਾਲ ਬਾਅਦ ਜਿਵੇਂ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਭਜਾਇਆ ਦਿੱਲੀ ਦੇ ਵਿੱਚੋਂ, ਉਵੇਂ ਪੰਜਾਬ ਦੇ ਲੋਕ ਆ ਜਿਹੜਾ ਇਹਨਾਂ ਨੂੰ ਭਜਾਉਣ ਦੀ ਆ ਜਿਹੜੀ ਤਿਆਰੀ ਕਰ ਚੁੱਕੇ ਆ।
ਤੁਸੀਂ ਕਿਹੜੇ ਸਵਾਲ ਪੁੱਛਣਾ ਚਾਹੁੰਦੇ ਸੀ ਜਿਹੜੇ ਸਵਾਲ ਪੰਜਾਬ ਸਰਕਾਰ ਚਾਹੁੰਦੀ ਆ ਕਿ ਨਾ ਪੁੱਛੇ ਜਾਣ? ਇਹੋ ਜਿਹੇ ਕਿਹੜੇ ਸਵਾਲ ਸੀ ਤੁਹਾਡੇ ਦਿਮਾਗ 'ਚ?
ਸਭ ਤੋਂ ਪਹਿਲਾ ਸਵਾਲ ਸਾਡਾ ਇਹ ਸੀ ਕਿ ਸਾਡਾ ਨੌਜਵਾਨ ਕਿਸਾਨ ਦਿੱਲੀ ਨੂੰ ਜਾਂਦਿਆਂ ਪੰਜਾਬ ਪੁਲਿਸ ਨੇ ਅੱਖਾਂ ਦੇ ਸਾਹਮਣੇ ਹਰਿਆਣੇ ਦੇ ਪੁਲਿਸ ਨੇ ਗੋਲੀ ਮਾਰ ਕੇ ਮਾਰ ਦਿੱਤਾ। ਉਹਦਾ ਕੀ ਕਸੂਰ ਸੀ? ਸਾਡੀ ਪੰਜਾਬ ਨਾਲ ਮੰਗ ਨਹੀਂ ਸੀ, ਸਾਡੀ ਸੈਂਟਰ ਨਾਲ ਮੰਗ ਸੀ, ਦਿੱਲੀ ਨੂੰ ਜਾ ਰਹੇ ਸੀ, ਸਾਨੂੰ ਕਿਉਂ ਰੋਕਿਆ ਗਿਆ? ਉਸ ਤੋਂ ਬਾਅਦ ਸਾਡਾ ਲੱਖਾਂ ਕਰੋੜਾਂ ਰੁਪਈਆਂ ਦਾ ਸਮਾਨ ਆ ਉੱਥੋਂ ਚੋਰੀ ਕੀਤਾ ਗਿਆ, ਐਮਐਲਏ ਨੇ ਚੋਰੀ ਕਰਵਾਇਆ, ਐਮਐਲਏ ਦੇ ਚਹੇਤਿਆਂ ਨੇ ਚੋਰੀ ਕੀਤਾ, ਉਹਦਾ ਅਸੀਂ ਪੁੱਛਣਾ ਚਾਹੁੰਦੇ ਸੀ। ਉਸ ਤੋਂ ਬਾਅਦ ਜਿਹੜੀ ਇਹ ਗੱਲ ਕਰਦੇ ਆ ਕਿ ਅਸੀਂ ਇਨਕਲਾਬ ਲਿਆਂਦਾ, ਪੰਜਾਬ ਦੇ ਸਕੂਲਾਂ ਦੇ ਵਿੱਚ ਕ੍ਰਾਂਤੀ ਲਿਆਂਦੀ, ਸਕੂਲ ਸਿੱਖਿਆ ਕ੍ਰਾਂਤੀ ਲਿਆਂਦੀ, ਉਹ ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਵੀ ਸਕੂਲ ਦੇ ਵਿੱਚ ਸਾਨੂੰ ਟੀਚਰ ਪੂਰੇ ਵਿਖਾਓ।
ਕਈ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਤੱਕ ਹੈ ਨਹੀਂਗੇ, ਟੀਚਰ ਪੀਐਨ ਤੱਕ ਪੂਰੇ ਹੈ ਨਹੀਂ। ਉਸ ਤੋਂ ਬਾਅਦ ਅਸੀਂ ਸਵਾਲ ਪੁੱਛਣਾ ਚਾਹੁੰਦੇ ਸੀ ਕਿ ਜਿਹੜਾ ਜੰਗ ਤੁਹਾਡੀ ਨਸ਼ਿਆਂ ਦੇ ਵਿਰੋਧ ਦੇ ਵਿੱਚ ਆ, ਉਸ ਜੰਗ ਨੇ ਕਿੰਨੇ ਕੁ ਲੋਕਾਂ ਦੇ ਨਸ਼ੇ ਆ ਜਿਹੜੇ ਪੰਜਾਬ ਦੇ ਵਿੱਚੋਂ ਸਾਫ਼ ਕਰਤੇ? ਆਏ ਦਿਨ ਉਸੇ ਤਰ੍ਹਾਂ ਨੌਜਵਾਨ ਆ ਜਿਹੜੇ ਸਰਿੰਜਾਂ ਬਾਹਾਂ ਦੇ ਵਿੱਚ ਰੱਖ ਕੇ ਮਰ ਰਹੇ ਆ, ਤੇ ਤੁਸੀਂ ਉਹ ਚਿੱਟਾ ਕਿੰਨੇ ਬੰਦ ਕਰਤਾ, ਉਹ ਕਿੱਥੇ ਹੋਇਆ? ਅਸੀਂ ਸਵਾਲ ਪੁੱਛਣਾ ਚਾਹੁੰਦੇ ਸੀ, ਨਰਿੰਦਰ ਮੋਦੀ ਫਿਰੋਜ਼ਪੁਰ ਦੇ ਵਿੱਚ ਆਇਆ, ਚਰਨਜੀਤ ਚੰਨੀ ਨੇ ਕਹਿਤਾ ਕਿ ਮੇਰੇ ਕਿਸਾਨਾਂ ਨੇ ਮੋਦੀ ਉੱਤੇ ਵੱਟਾ ਚੱਕ ਨਹੀਂ ਚੱਕਿਆ, ਤੇ ਮੇਰੇ ਕਿਸਾਨ ਕਿਵੇਂ ਪੰਜਾਬ ਦੇ ਮੋਦੀ ਨੂੰ ਮਾਰਨ ਵਾਸਤੇ ਬੈਠੇ ਸੀਗੇ? ਉਹਨੇ ਕੇਸ ਨਹੀਂ ਕੀਤਾ ਤੇ ਇਹਨੇ ਸਾਡੇ ਉੱਤੇ ਇੱਕ ਸੌ ਵੀਹ ਬੰਦਿਆਂ ਦੇ ਕਰੀਬ ਆ ਜਿਹੜੇ ਨਾਮਜ਼ਦ ਕੀਤੇ ਤੇ ਤਿੰਨ ਸਾਢੇ ਤਿੰਨ ਸੌ ਦੇ ਨੇੜੇ ਆ ਜਿਹੜਾ ਅਣਪਛਾਤੇ ਬੰਦਿਆਂ ਉੱਤੇ ਪਰਚਾ ਪਾਇਆ। ਸੋ ਇਹਨਾਂ ਸਵਾਲਾਂ ਨੂੰ ਲੈ ਕੇ ਅੱਜ ਉੱਥੇ ਮੈਂ ਸਵਾਲ ਪੁੱਛਣੇ ਚਾਹੁੰਦਾ ਸੀ ਕਿ ਤੁਸੀਂ ਕੂੜ ਤੇ ਪ੍ਰਚਾਰ ਕਿਉਂ, ਜਿਹੜਾ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣ ਦਾ ਤੁਸੀਂ ਵਾਅਦਾ ਕੀਤਾ ਸੀ, ਉਹ ਕਿੱਧਰ ਗਿਆ? ਤੁਸੀਂ ਕਹਿੰਦੇ ਖਜ਼ਾਨਾ ਸਾਡਾ ਭਰਿਆ, ਜੇ ਤੁਹਾਡਾ ਖਜ਼ਾਨਾ ਭਰਿਆ, ਤੁਸੀਂ ਪੌਣੇ ਦੋ ਲੱਖ ਕਰੋੜ ਰੁਪਈਆ ਪੰਜਾਬ ਦੇ ਪੰਜਾਬ ਸਰਕਾਰ ਦੇ ਸਿਰ ਕਿਉਂ ਪਾ ਦਿੱਤਾ ਜੇ ਤੁਹਾਡਾ ਖਜ਼ਾਨਾ ਭਰਿਆ? ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਸਵਾਲ ਜਵਾਬ ਕਰਨੇ ਸੀ, ਪਰ ਮੈਂ ਇਸ ਘਟੀਆ ਸਰਕਾਰ ਨੂੰ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਸ ਘਟੀਆ ਸਰਕਾਰ ਦੀ ਨਿਖੇਧੀ ਕਰਦੇ ਹਾਂ ਕਿ ਆਵਾਜ਼ ਆ ਜਿਹੜੀ ਸਾਡੀ ਘਰਾਂ ਦੇ ਵਿੱਚ ਇਹ ਦੱਬ ਨਹੀਂ ਸਕਦੇ। ਇਹ ਆਵਾਜ਼ ਸਾਡੇ ਪੁਰਖਾਂ ਦੀ ਵੀ ਬੁਲੰਦ ਹੁੰਦੀ ਰਹੀ ਆ ਤੇ ਅਸੀਂ ਉਹਨਾਂ ਪੁਰਖਾਂ ਦੇ ਵਾਰਸਾਂ, ਬਾਬਾ ਬੰਦਾ ਸਿੰਘ ਦੇ ਵਾਰਸਾਂ। ਇਹ ਆਵਾਜ਼ ਆ ਜਿਹੜੀ ਕਿੰਨਾ ਕੁ ਟਾਈਮ ਦਬਾ ਕੇ ਰੱਖੋਗੇ? ਇਹ ਆਵਾਜ਼ ਆ ਲੋਕਾਂ ਦੇ ਮੁੱਦੇ ਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਬੰਦ ਬੁਲੰਦ ਹੁੰਦੀ ਰਹੂਗੀ। ਅੱਜ ਡਿਟੇਨ ਕਰ ਲਓ, ਦਸ ਦਿਨ ਕਰ ਲਓ, ਵੀਹ ਦਿਨ ਕਰ ਲਓ, ਜੇਲ੍ਹਾਂ 'ਚ ਸੱਟ ਲਓ, ਆਖਰ ਇਹ ਆਵਾਜ਼ ਆ ਜਿਹੜੀ ਇਸੇ ਤਰ੍ਹਾਂ ਹੀ ਚੱਲਦੀ ਰਹੂਗੀ ਪੰਜਾਬ ਦੇ ਮੁੱਦਿਆਂ ਲਈ।
ਦੇਖੋ ਜੀ, ਅਧਿਕਾਰੀ ਦੱਸ ਰਹੇ ਨੇ ਕਿ ਮਨੀਸ਼ ਸਿਸੋਦੀਆ ਨੇ ਇੱਥੇ ਆਉਣਾ ਸੀ ਤੇ ਇਹ ਉਸ ਨੂੰ ਸਵਾਲ ਨਾ ਕਰ ਸਕੇ ਉੱਥੇ ਜਾ ਕੇ, ਇਸੇ ਕਰਕੇ ਇਹਨੂੰ ਕੁਲਦੀਪ ਸਿੰਘ ਖਖਰਾਣਾ ਆਗੂ ਕਿਰਤੀ ਕਿਸਾਨ ਯੂਨੀਅਨ ਨੂੰ ਘਰ ਦੇ ਵਿੱਚ ਪੁਲਿਸ ਨੇ ਰੋਕਿਆ ਹੋਇਆ, ਘੇਰਿਆ ਹੋਇਆ। ਕੁਲਦੀਪ ਜੀ, ਹੁਣ ਫਿਰ ਕੀ ਕਹੋਗੇ ਤੁਸੀਂ ਪੰਜਾਬ ਦੇ ਲੋਕਾਂ ਨੂੰ?
ਪੰਜਾਬ ਦੇ ਲੋਕਾਂ ਨੂੰ ਤਾਂ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਪੰਜਾਬ ਦੇ ਲੋਕੋ, ਅਸੀਂ ਘਰਾਂ ਦੇ ਵਿੱਚੋਂ ਬਾਹਰ ਨਿਕਲ ਗਏ। ਇਹਨਾਂ ਤੋਂ ਡਰ ਕੇ ਅਸੀਂ ਚਾਹੇ ਖਾਕੀ ਵਰਦੀ ਦਾ ਸਾਡੇ ਉੱਤੇ ਧੌਂਸ ਜਮਾ ਕੇ ਇਹ ਸਾਨੂੰ ਘਰਾਂ ਦੇ ਵਿੱਚ ਬੰਦ ਕਰਨਾ ਚਾਹੁੰਦੇ ਆ। ਅਸੀਂ ਘਰਾਂ ਦੇ ਵਿੱਚੋਂ ਬਾਹਰ ਨਿਕਲ ਗਏ। ਅਸੀਂ ਕੋਈ ਜ਼ੁਲਮ ਨਹੀਂ ਕੀਤਾ, ਅਸੀਂ ਕੋਈ ਚੋਰੀ ਨਹੀਂ ਕੀਤੀ, ਅਸੀਂ ਕੋਈ ਕਤਲ ਨਹੀਂ ਕੀਤਾ। ਅਸੀਂ ਹੱਕ ਤੇ ਸੱਚ ਦੀ ਆਵਾਜ਼ ਆ ਜਿਹੜੀ ਪੰਜਾਬ ਨੂੰ ਬਚਾਉਣ ਦੀ, ਉਹ ਬੁਲੰਦ ਕਰਨੀ ਆ। ਗੱਲ ਮੈਂ ਵਿੱਚ ਥੋੜੀ ਜਿਹੀ ਦੁਹਰਾ ਦਿਆਂ, ਕੱਲ ਮੈਂ ਪੋਸਟ ਦੇ ਵਿੱਚ ਇਹ ਕਲੀਅਰ ਕਿਹਾ ਸੀਗਾ ਕਿ ਅਸੀਂ ਭਗਵੰਤ ਮਾਨ ਸਰਕਾਰ ਦਾ ਚਾਹੇ ਛੋਟਾ ਜਿਹਾ ਉਹਨਾਂ ਨੇ ਕੋਈ ਵਿਕਾਸ ਦਾ ਕੰਮ ਕੀਤਾ, ਅਸੀਂ ਉਸ ਵਿਕਾਸ ਦਾ ਧੰਨਵਾਦ ਕਰਦੇ ਹਾਂ। ਅਸੀਂ ਉਸ ਵਿਕਾਸ ਦਾ, ਸਾਡੇ ਇਲਾਕੇ ਦੇ ਵਿੱਚ ਚਾਹੇ ਵੀਹ ਪੱਚੀ ਲੱਖ ਦਾ ਪ੍ਰੋਜੈਕਟ ਆਇਆ, ਉਹਦਾ ਅਸੀਂ ਜੀਓ ਆਇਆਂ ਕਹਿੰਦੇ ਆ, ਪਰ ਅਸੀਂ ਕਿਸੇ ਵੀ ਤਰ੍ਹਾਂ ਦਾ ਪੰਜਾਬ ਸਰਕਾਰ ਦਾ ਵਿਰੋਧ ਨਹੀਂ ਕਰਨਾ। ਅਸੀਂ ਸਿਰਫ ਤੇ ਸਿਰਫ ਜੋ ਪੰਜਾਬ ਸਰਕਾਰ ਸਾਡੇ ਨਾਲ ਵਾਅਦੇ ਕਰਕੇ ਆਈ ਸੀ, ਅਸੀਂ ਉਹਨਾਂ ਵਾਅਦਿਆਂ ਦੇ ਬਾਰੇ ਵਿਚਾਰ ਚਰਚਾ ਕਰਨੀ ਆ, ਸਵਾਲ ਕਰਨੇ ਆ। ਪਰ ਅਫਸੋਸ ਸਾਨੂੰ ਆ ਜਿਹੜਾ ਘਰ ਤੋਂ ਬਾਹਰ ਆ ਨਿਕਲ ਨਹੀਂ ਦਿੱਤਾ ਗਿਆ।
ਪਰ ਭਗਵੰਤ ਮਾਨ ਸਾਹਿਬ ਇੱਕ ਘੰਟਾ ਪਹਿਲਾਂ ਲਾਈਵ ਹੋਏ ਆ ਤੇ ਉਹ ਦਾਅਵਾ ਕਰ ਰਿਹਾ ਕਿ ਅਸੀਂ ਲੋਕਾਂ ਨਾਲ ਕੀਤੀਆਂ ਗਰੰਟੀਆਂ ਲਗਭਗ ਪੂਰੀਆਂ ਕਰਤੀਆਂ। ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਅਸੀਂ ਵੱਡੇ ਜਿਹੜੇ ਮਗਰਮੱਛ ਨੇ ਨਸ਼ਿਆਂ ਦੇ, ਉਹਨਾਂ ਨੂੰ ਵੀ ਹੱਥ ਪਾ ਲਿਆ। ਉਹ ਮਜੀਠੀਆ ਬਾਰੇ ਅੱਜ ਬੋਲ ਰਹੇ ਸੀ ਕਿ ਹੁਣ ਵੇਖੋ ਤੁਸੀਂ, ਵੱਡੇ ਵੱਡੇ ਮਗਰਮੱਛਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ।
ਇਸੇ ਮਜੀਠੀਏ ਤੋਂ ਇਹਨਾਂ ਦਾ ਆਕਾ ਕੇਜਰੀਵਾਲ ਗਲਤੀ ਮੰਨ ਕੇ ਗਿਆ ਸੀ। ਦੂਜੀ ਗੱਲ, ਇਹ ਕਹਿੰਦੇ ਮਗਰ ਮੱਛਾਂ ਨੂੰ ਅਸੀਂ ਹੱਥ ਪਾਉਣਾ ਸ਼ੁਰੂ ਕਰ ਦਿੱਤਾ। ਆਹ ਹੀ ਚਾਰਾਂ ਦਿਨਾਂ ਨੂੰ ਮਜੀਠੀਆ ਜਿਹੜਾ ਫੇਰ ਉਸੇ ਤਰ੍ਹਾਂ ਬਾਹਰ ਆਊਗਾ। ਸੋ ਮਗਰ ਮੱਛਾਂ ਦੇ ਨਾਲ ਰਲ ਕੇ ਤਾਂ ਸਰਕਾਰ ਆ ਜਿਹੜਾ ਸ਼ਰੇਆਮ ਚਿੱਟਾ ਵਿਖਾ ਰਹੀ ਆ।
ਪਰ ਭਗਵੰਤ ਮਾਨ ਸਾਹਿਬ ਅੱਜ ਇਹ ਕਹਿ ਰਹੇ ਨੇ ਕਿ ਵੇਖੋ, ਅਸੀਂ ਪੱਕੇ ਪੈਰੀ ਹੋ ਕੇ ਸਾਰੇ ਤੱਥ ਸਬੂਤ ਇਕੱਠੇ ਕਰਕੇ ਹੱਥ ਪਾਇਆ।
ਬਹੁਤ ਚੰਗੀ ਗੱਲ ਆ। ਅਸੀਂ ਤਾਂ ਕਹਿੰਨੇ ਆ ਕਿ ਪੰਜਾਬ ਦੇ ਹਰ ਇੱਕ ਜਿਹੜਾ ਬੰਦਾ ਦੋ ਨੰਬਰ ਦੀ ਕਮਾਈ ਕਰਦਾ, ਉਹਨੂੰ ਫੜਨਾ ਚਾਹੀਦਾ। ਪਰ ਹਕੀਕਤ ਦੇ ਵਿੱਚ ਇਹਨਾਂ ਨੇ ਆਪਦੇ ਐਮਐਲਏਆਂ ਤੇ ਆਪਦੇ ਮੰਤਰੀਆਂ ਦੇ ਉੱਤੇ ਵੀ ਕੇਸ ਪਾਏ ਆ, ਪਰ ਕੁਝ ਕੁ ਸਮਾਂ ਬਾਅਦ ਜਦੋਂ ਮੀਡੀਆ ਦੇ ਵਿੱਚ ਸਾਰਾ ਕੁਝ ਥੱਲੇ ਜਾ ਵੜਦਾ, ਥੰਮਿਆ ਜਾਂਦਾ, ਉਦੋਂ ਉਹੀ ਮੰਤਰੀ, ਉਹੀ ਐਮਐਲਏ ਆ ਜਿਹੜੇ ਸਰਕਾਰ ਦੇ ਵਿੱਚ ਕੰਮ ਕਰਦੇ ਆ। ਉਸੇ ਤਰ੍ਹਾਂ ਹੀ ਆ ਮਜੀਠੀ ਵਾਲਾ ਦੋ ਚਾਰ ਦਿਨ ਰੌਲਾ ਰੱਪਾ ਪਊਗਾ, ਬਾਅਦ ਦੇ ਵਿੱਚ ਇਹ ਫੇਰ ਥੰਮਿਆ ਜਾਊਗਾ। ਸੋ ਨਸ਼ਾ ਜਿਹੜਾ ਇਹਨਾਂ ਨੇ ਅੱਜ ਘਰ ਅੱਜ ਤੱਕ ਘਰ ਢਾਏ ਆ ਲੋਕਾਂ ਦੇ, ਘਰ ਕਿੰਨਾਂ ਦੇ ਢਾਏ ਆ? ਗਰੀਬ ਲੋਕਾਂ ਦੇ, ਜਿਨ੍ਹਾਂ ਕੋਲ ਮਰਲਾ ਵੀ ਪੈਲੀ ਦਾ ਨਹੀਂ, ਜਿਹੜੇ ਲੋਕ ਦਿਹਾੜੀਦਾਰ ਆ, ਤੇ ਉਹ ਘਰ ਸ਼ਾਮ ਲਾਟਾਂ ਦੀ ਜਗ੍ਹਾ ਦੇ ਵਿੱਚ ਆ, ਸਰਕਾਰੀ ਜਗ੍ਹਾ ਦੇ ਵਿੱਚ ਆ, ਉਹ ਘਰ ਢਾਹ ਕੇ ਕਹਿੰਦੇ ਅਸੀਂ ਚਿੱਟੇ ਵਾਲਿਆਂ ਦਾ ਘਰ ਢਾਤਾ ਜੀ, ਚਿੱਟੇ ਵਾਲਿਆਂ ਨੂੰ ਫੜ ਲਿਆ। ਥਾਰ ਵਾਲੀ ਬੀਬੀ ਆਪਾਂ ਸੁਣੀ ਆ ਸਾਰਿਆਂ ਨੇ, ਥਾਰ ਵਾਲੀ ਬੀਬੀ ਦਾ ਘਰ ਨਹੀਂ ਢਾਇਆ ਹਜੇ ਤੱਕ। ਉਹਨੇ ਕਹਤਾ ਮੇਰੇ ਪੰਜਾਹ ਲੱਖ ਦਾ ਲੋਨ ਆ, ਸਰਕਾਰ ਪੰਜਾਹ ਲੱਖ ਦਾ ਲੋਨ ਭਰ ਦੇਵੇ ਤੇ ਮੇਰਾ ਘਰ ਢਾਹ ਦੇਵੇ। ਪਰ ਉਹਦਾ ਨਾਂ ਢਾਉਣ ਦਾ ਕਾਰਨ ਕੀ ਆ? ਕਿ ਉਹਦੇ ਕੋਲ ਬਹੁਤ ਰਾਜ ਆ ਸਰਕਾਰ ਦੇ, ਵੱਡੇ ਇਹਨਾਂ ਦੇ ਅਧਿਕਾਰੀਆਂ ਦੇ ਰਾਜ ਆ ਉਹਦੇ ਕੋਲ। ਇਸ ਕਰਕੇ ਉਹ ਬੀਬੀ ਦਾ ਘਰ ਨਹੀਂ ਢਾਇਆ ਗਿਆ। ਘਰ ਹਮੇਸ਼ਾ ਉਹਨਾਂ ਦੇ ਢਾਏ ਜਾਂਦੇ ਆ, ਦਬਾਇਆ ਹਮੇਸ਼ਾ ਉਹਨਾਂ ਨੂੰ ਜਾਂਦਾ ਜਿਹੜੇ ਲੋਕ ਆਰਥਿਕ ਪੱਖੋਂ ਕਮਜ਼ੋਰ ਆ, ਉਹਨਾਂ ਨੂੰ ਆ ਜਿਹੜਾ ਸਰਕਾਰਾਂ ਹਮੇਸ਼ਾ ਦਬਾਉਂਦੀਆਂ ਆਈਆਂ।
ਹੂੰ ਮਿੱਤਰ ਪਿਆਰਿਓ, ਤੁਸੀਂ ਸੁਣਿਆ ਕਿ ਕਿਸਾਨ ਆਗੂ ਨੂੰ ਪੁਲਿਸ ਨੇ ਘਰ ਦੇ ਵਿੱਚ ਰੋਕਿਆ ਹੋਇਆ, ਘੇਰਿਆ ਹੋਇਆ ਔਰ ਉਹਨੇ ਆਪਣੀ ਪੂਰੀ ਗੱਲ ਤੁਹਾਡੇ ਸਾਹਮਣੇ ਰੱਖੀ ਹੈ। ਮੈਂ ਪੁੱਛਣਾ ਚਾਹਣਾ ਸਰਕਾਰ ਨੂੰ, ਦੋ ਹਜ਼ਾਰ ਬਾਈ ਤੋਂ ਪਹਿਲਾਂ ਪੂਰੀ ਆਮ ਆਦਮੀ ਪਾਰਟੀ ਇਹ ਕਹਿੰਦੀ ਸੀ ਕਿ ਸਰਕਾਰਾਂ ਨੂੰ ਸਵਾਲ ਪੁੱਛਣੇ ਚਾਹੀਦੇ ਨੇ, ਲੀਡਰਾਂ ਨੂੰ ਸਵਾਲ ਪੁੱਛਿਆ ਕਰੋ, ਤੁਸੀਂ ਸਵਾਲ ਕਿਉਂ ਨਹੀਂ ਪੁੱਛਦੇ? ਤੁਹਾਡੀ ਜ਼ਬਾਨਬੰਦੀ ਹੋਣ ਕਰਕੇ ਹੀ ਸਰਕਾਰਾਂ ਜਵਾਬਦੇਹ ਨਹੀਂ ਹਨ। ਲੋਕਤੰਤਰ 'ਚ ਸਵਾਲ ਪੁੱਛਣੇ ਤੁਹਾਡਾ ਹੱਕ ਹੈ। ਪਰ ਅੱਜ ਅੱਜ ਕਿਉਂ ਸਰਕਾਰ ਜਿਹੜੀ ਆ ਉਹ ਸਵਾਲਾਂ ਤੋਂ ਇੰਨਾ ਜ਼ਿਆਦਾ ਤਕਲੀਫ 'ਚ ਹੈ ਕਿ ਇੱਕ ਕਿਸਾਨ ਆਗੂ ਜੀ ਨੇ ਐਲਾਨ ਕੀਤਾ ਸੀ ਕਿ ਇਹਨਾਂ ਦੇ ਇਲਾਕੇ ਦੇ ਵਿੱਚ ਮਨੀਸ਼ ਸਿਸੋਦੀਆ ਤੇ ਆਮ ਆਦਮੀ ਪਾਰਟੀ ਦੇ ਮੰਤਰੀ ਆ ਰਹੇ ਆ ਤੇ ਮੈਂ ਸਵਾਲ ਪੁੱਛੂੰਗਾ, ਕੱਲੇ ਸਵਾਲ ਪੁੱਛੂੰਗਾ, ਤੇ ਉਸ ਨੂੰ ਰਾਤ ਦਾ ਘੇਰਿਆ ਹੋਇਆ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।